ਰੂਹਾਨੀਅਤ ਦੇ ਭੰਡਾਰ, ਕਲਯੁਗ ਕੇ ਬੋਹਿਥ, ਲੋਕ ਪਰਲੋਕ ਸਹਾਈ, ਭਗਤੀ ਸ਼ਕਤੀ ਦੇ ਦਾਤੇ, ਦੂਖ ਨਿਵਾਰਨ ਪਾਤਸ਼ਾਹ, ਗਿਆਨ ਦੇ ਸਾਗਰ, ਜੁਗੋ ਜੁਗ ਅਟਲ ਸਤਿਗੁਰੂ ਜਗਤ ਗੁਰੂ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੇ ਸਤਸੰਗੀ ਜਨੋ, ਆਪ ਜੀ ਸਤਿਗੁਰੂ ਜੀ ਦੇ ਮਹਿਮਾਮਈ ਬਚਨ ਸਰਵਣ ਕਰ ਰਹੇ ਹੋ, ਜੋ ਪੰਜਵੀਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਪਵਿੱਤਰ ਮੁਖਾਰਵਿੰਦ ਤੋਂ ਉਚਾਰਨ ਕੀਤੇ ਹੋਏ ਹਨ। ਤੇ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ ਬਹੁਤ ਹੀ ਕਿਰਪਾ ਕਰਕੇ ਸਾਡੇ ਜੀਵਾਂ ਦੇ ਭਲੇ ਲਈ, ਜਿੰਦ ਦੇ ਕਲਿਆਣ ਹਿੱਤ ਹੁਕਮਨਾਮੇ ਦੇ ਰੂਪ ਵਿੱਚ ਪ੍ਰਗਟ ਕਰਕੇ ਸਾਡੇ ਸਰਵਣਾਂ ਤੱਕ ਪਹੁੰਚਾਏ ਨੇ। ਸਤਿਗੁਰੂ ਜੀ ਇਸ ਸ਼ਬਦ ਰਾਹੀਂ ਜੋ ਪਰਮਾਤਮਾ ਸਭ ਥਾਵਾਂ ਤੇ ਰਵਿਆ ਹੋਇਆ ਹੈ, ਹਰ ਥਾਂ ਤੇ ਹੈ, ਹਰ ਜਗ੍ਹਾ ਤੇ ਹੈ, ਕਣ ਕਣ ਵਿੱਚ ਹੈ, ਉਸ ਨੂੰ ਆਰਾਧਣ ਦਾ ਜ਼ਿਕਰ ਕਰਦੇ ਨੇ। ਸਾਰੀ ਹੀ ਬਾਣੀ ਉਸ ਨੂੰ ਆਰਾਧਣ ਤੇ ਜ਼ੋਰ ਦੇ ਰਹੀ ਹੈ। ਤੇ ਇਹ ਕਿਵੇਂ ਹੁੰਦਾ ਹੈ? ਜਦੋਂ ਪੂਰਨ ਗੁਰੂ ਕਿਸੇ ਨੂੰ ਮਿਲ ਜਾਂਦਾ ਹੈ। ਸੋ ਸਤਿਗੁਰੂ ਜੀ ਇਹ ਬਖਸ਼ਿਸ਼ ਸ਼ਬਦ ਵਿੱਚ ਕਰ ਰਹੇ ਨੇ। ਆਓ ਸੰਖੇਪ ਜੀ ਵਿਚਾਰ ਸਰਵਣ ਕਰਨ ਦਾ ਯਤਨ ਕਰੀਏ ਜੀ। ਸਤਨਾਮ ਵਾਹਿਗੁਰੂ ਜੀ। ਪਰਮੇਸ਼ਰ ਦੀਤਾ ਬੰਨਾ, ਦੁਖ ਰੋਗ ਕਾ ਡੇਰਾ ਭੰਨਾ, ਅਨੰਦ ਕਰਹਿ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਧਾਰੀ। ਸਤਿਗੁਰੂ ਜੀ ਬਖਸ਼ਿਸ਼ ਕਰ ਰਹੇ ਨੇ, ਪਰਮੇਸ਼ਰ ਦਿੱਤਾ ਬੰਨਾ। ਪਰਮੇਸ਼ਰ ਪਰਮ ਈਸ਼ਰ, ਸਭ ਤੋਂ ਵੱਡਾ ਮਾਲਕ, ਈਸ਼ਰ ਮਾਲਕ ਨੂੰ ਕਹਿੰਦੇ ਨੇ। ਪਰਮੇਸ਼ਰ ਪਰਮ ਈਸ਼ਰ, ਪਰਮੇਸ਼ਰ ਜੀ ਕਾ ਦਾਤਾ, ਉਹ ਸਾਡੀ ਜਿੰਦ ਦੇਣ ਵਾਲਾ ਹੈ। ਹੋਰ ਛੋਟੀ ਮੋਟੀ ਚੀਜ਼ ਨਹੀਂ, ਹੋਰ ਤੁਹਾਨੂੰ ਸਭ ਕੁਝ ਕੋਈ ਦੇ ਦੇਵੇਗਾ, ਪਰਮੇਸ਼ਰ ਦਿੱਤਾ। ਹੋਰ ਚੀਜ਼ਾਂ ਸਾਨੂੰ ਕਿਤੋਂ ਮਿਲ ਸਕਦੀਆਂ ਨੇ? ਕਿਸੇ ਤੋਂ ਧਨ ਮਿਲ ਸਕਦਾ ਹੈ, ਕਿਸੇ ਤੋਂ ਰਾਜ ਮਿਲ ਸਕਦਾ ਹੈ, ਦੁਨਿਆਵੀ ਪਦਾਰਥ, ਪਰ ਜਿੰਦ ਕਿਸੇ ਤੋਂ ਨਹੀਂ ਮਿਲਦੀ। ਪਰਮੇਸ਼ਰ ਜੀ ਕਾ ਦਾਤਾ ਆਨੰਦ ਕਰੋ ਪਿਤ ਮਾਤਾ। ਉਹ ਪਰਮੇਸ਼ਰ ਪਰਮ ਈਸ਼ਰ, ਸਭ ਤੋਂ ਵੱਡਾ ਮਾਲਕ, ਉਸਨੇ ਜਿਸ ਮਨੁੱਖ ਨੂੰ ਪਰਮੇਸ਼ਰ ਦਿੱਤਾ ਬੰਨਾ, ਆਸਰਾ, ਸਹਾਰਾ। ਆਪਾਂ ਕਹਿੰਦੇ ਬੰਨੇ ਲੱਗ ਗਏ ਹਾਂ, ਇੱਕ ਪਾਸੇ ਲੱਗ ਗਏ ਹਾਂ, ਕਿਨਾਰੇ ਤੇ ਲੱਗ ਗਏ ਹਾਂ। ਕਿਸੇ ਨੂੰ ਕਿਨਾਰਾ ਦੇ ਦਿੱਤਾ ਮਝਧਾਰ ਦੇ ਵਿੱਚ, ਸੰਸਾਰ ਸਮੁੰਦੇ ਤਾਰ ਗੋਬਿੰਦੇ, ਇਸ ਸੰਸਾਰ ਵਿੱਚੋਂ ਆਸਰਾ ਦਿੱਤਾ, ਕੰਢੇ ਤੇ ਪਹੁੰਚਾ ਦਿੱਤਾ ਕਿਸੇ ਨੂੰ, ਬੰਨਾ ਕਿਸੇ ਨੂੰ ਦੇ ਦਿੱਤਾ। ਉਹ ਬੰਨਾ ਕਿਹੜਾ ਹੈ, ਉਹ ਆਸਰਾ ਕਿਹੜਾ ਹੈ, ਉਹ ਟੇਕ ਕਿਹੜੀ ਹੈ? ਨਾਮ ਦਾ ਆਸਰਾ। ਹੋਰ ਵੱਡਾ ਕੋਈ ਆਸਰਾ ਨਹੀਂ ਉਸ ਤੋਂ ਹੈ। ਸਭ ਤੋਂ ਵੱਡਾ ਆਸਰਾ ਨਾਮ ਦਾ ਹੈ, ਜਿਹਨੂੰ ਦੇ ਦਿੱਤਾ ਉਸ ਨੂੰ ਸਭ ਕੁਝ ਮਿਲ ਗਿਆ। ਜਿਹਨੂੰ ਨਾਮ ਦਾ ਆਸਰਾ ਮਿਲ ਗਿਆ, ਟੇਕ ਮਿਲ ਗਈ, ਹੋਰ ਨਹੀਂ ਕੋਈ ਉਹਨੂੰ ਹੋਰ ਕਿਸੇ ਆਸਰੇ ਦੀ ਲੋੜ ਨਹੀਂ ਰਹਿੰਦੀ। ਇਹ ਪਰਮਾਤਮਾ ਦਿੰਦਾ ਹੈ। ਦਿੰਦਾ ਕਿਵੇਂ ਹੈ? ਗੁਰੂ ਰਾਹੀਂ, ਸੰਤਾਂ ਰਾਹੀਂ, ਗੁਰਮੁਖਾਂ ਰਾਹੀਂ। ਇਹ ਤਰੀਕਾ ਬਣਾਇਆ ਹੋਇਆ ਹੈ ਗੁਰੂ ਨੇ, ਪਰਮੇਸ਼ਰ ਨੇ ਤਰੀਕਾ ਬਣਾਇਆ ਹੋਇਆ ਜ਼ਿੰਦਗੀ ਦੇ ਵਿੱਚ ਦੇਣਾ ਕਿਸੇ ਨੂੰ, ਉਹ ਪਰਮੇਸ਼ਰ ਦਿੰਦਾ ਹੈ। ਪਰਮੇਸ਼ਰ ਦਿੱਤਾ ਬੰਨਾ, ਦੁੱਖ ਰੋਗ ਕਾ ਡੇਰਾ ਭੰਨਾ। ਜਿੱਥੇ ਜੀਵਨ ਵਿੱਚ ਪਹਿਲਾਂ ਦੁੱਖ ਰੋਗਾਂ ਨੇ ਡੇਰਾ ਲਾਇਆ, ਡੇਰਾ ਹੁੰਦਾ ਪੱਕਾ ਥਾਂ, ਜਿੱਥੇ ਰਹਿਣਾ ਹੀ ਰਹਿਣਾ ਉਹਨਾਂ ਨੇ। ਜਿਵੇਂ ਸਤਿਗੁਰੂ ਜੀ ਬਾਣੀ ਵਿੱਚ ਕਹਿੰਦੇ ਨੇ, ਡੱਡਾ ਡੇਰਾ ਇਹ ਨਹੀਂ, ਜੋ ਡੇਰਾ ਸੋ ਜਾਣ। ਸਤਿਗੁਰੂ ਜੀ ਡੱਡੇ ਅੱਖਰ ਦੁਆਰਾ ਉਪਦੇਸ਼ ਕਰਦੇ ਨੇ, ਕਹਿੰਦੇ ਭਾਈ ਜਿੱਥੇ ਤੂੰ ਟਿਕਾਣਾ ਬਣਾ ਕੇ ਬੈਠਾ ਹੈ ਨਾ ਪੱਕਾ ਮਲ ਕੇ, ਇਹ ਤੇਰਾ ਡੇਰਾ ਨਹੀਂ ਹੈ। ਜਿੱਥੇ ਸਾਰੀ ਉਮਰ ਤੂੰ ਲਾ ਦਿੰਦਾ ਉਹਨੂੰ ਬਣਾਉਣ ਲਈ, ਇਹ ਤੇਰਾ ਡੇਰਾ ਨਹੀਂ ਹੈ। ਜੋ ਡੇਰਾ ਸੋ ਜਾਣ, ਹੁਆ ਡੇਰਾ ਕੇ ਸੰਜਮ ਹੈ। ਉਹ ਉਸ ਡੇਰੇ ਨੂੰ ਸਮਝ ਕਿਹੜਾ ਹੈ? ਦੁੱਖ ਰੋਗ ਕਾ ਡੇਰਾ, ਦੁੱਖਾਂ ਤੇ ਰੋਗਾਂ ਨੇ ਡੇਰਾ ਲਾਇਆ ਹੋਇਆ ਸਾਡੇ ਅੰਦਰ। ਕਿਉਂ? ਕਿਉਂਕਿ ਉੱਥੇ ਪਰਮਾਤਮਾ ਦਾ ਆਸਰਾ ਨਹੀਂ ਹੈ, ਫਿਰ ਦੁੱਖ ਰੋਗ ਨਹੀਂ। ਜੇ ਉਹਨੇ ਆਸਰਾ ਦੇ ਦਿੱਤਾ ਪਰਮਾਤਮਾ ਨੇ, ਇਹ ਦੇ ਦਿੱਤਾ, ਜਿਵੇਂ ਆਪਣੇ ਸੰਤਾਂ ਨੂੰ ਦਿੰਦਾ ਹੈ, ਉਹ ਨਾਮ ਦਿੰਦਾ ਹੈ। ਵੈਸੇ ਤਾਂ ਜੋ ਮੰਗਦੇ ਨੇ ਉਹੀ ਦੇ ਦਿੰਦਾ ਹੈ। ਜੋ ਮੰਗੈ ਸੋ ਲੇਵੈ, ਪ੍ਰਭ ਆਪਣਿਆਂ ਸੰਤਾਂ ਦੇਵੈ। ਆਪਣਿਆਂ ਸੰਤਾਂ, ਇਹ ਵੀ ਹੈ। ਇੱਕ ਸੰਤ ਡੇਰੇ ਦੇ ਹੀ ਮਾਲਕ, ਡੇਰਾ ਹੀ ਬਣਾਉਣ ਵਿੱਚ ਸਾਰੀ ਉਮਰ ਕੱਢ ਦਿੰਦੇ ਨੇ। ਪਰਿਵਾਰ ਛੱਡਿਆ, ਗ੍ਰਸਤੀ ਛੱਡੀ, ਡੇਰੇ ਦਾ ਮੋਹ ਪੈ ਗਿਆ। ਸੰਸਾਰ ਛੱਡਿਆ, ਪਰਿਵਾਰ ਛੱਡਿਆ, ਚੇਲਿਆਂ ਦਾ ਮੋਹ ਪੈ ਗਿਆ। ਗੱਲ ਤਾਂ ਉਹੀ ਹੈ, ਉਤਨਾ ਹੀ ਹੈ। ਆਪਣਿਆਂ ਸੰਤਾਂ, ਜਿਹੜੇ ਆਪਣੇ ਸੰਤ ਨੇ, ਜੋ ਜਨ ਪਾਰ ਬ੍ਰਹਮ ਆਪਣੇ ਕੀਨੇ, ਜਿਹੜੇ।